ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ, ਟਾਈਮ ਪਤਾ ਨਹੀਂ ਕਿੰਨਾ ਹੋਇਆ।
9।
ਤੇ 9 ਵੱਜ ਗਏ ਹੋਣਗੇ ਨਾ। ਤੇ ਮੈਂ ਨਹਾ ਕੇ ਹੋ ਗਈ ਰੈਡੀ ਤੇ ਹੁਣ ਮੈਂ ਲੱਗੀ ਹਾਂ ਕੱਪੜੇ ਧੋਣ। ਕੱਪੜਿਆਂ ਦੀ ਬਾਲਟੀ ਪੂਰੀ ਫੁੱਲ ਹੋਈ ਪਈ ਆ। ਰਾਤ ਦਾ ਆਪਣੇ ਮੀਂਹ ਨੇ ਖਲਾਰਾ ਪਾਇਆ ਹੈ। ਮੀਂਹ, ਹਨੇਰੀ, ਬਿਜਲੀ, ਸਾਰਾ ਕੁਝ ਇਕੱਠਾ ਹੀ ਸੀਗਾ। ਤੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਝਾੜੂ ਲਾ ਦਈਏ ਫਟਾਫਟ। ਝਾੜੂ ਲਾਉਣ ਤੋਂ ਬਾਅਦ ਫਿਰ ਮੈਂ ਲਾਉਂਗੀ ਕੱਪੜਿਆਂ ਦੀ ਮਸ਼ੀਨ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਜੋ ਕੂੜਾ ਹੀ ਬਹੁਤ ਹੋਇਆ ਪਿਆ, ਇੰਨੀ ਹਵਾ ਚੱਲੀ ਸੀ ਤੇਜ਼।
ਹੋਰ ਰਾਤ ਤੱਕ ਚੱਲੀ ਤੀ ਨਾ।
ਲਸ਼ਕਦੀ ਸੀ ਪੂਰੀ। ਆ ਮੰਮੀ ਨੇ ਧਨੀਆ ਬੀਜਿਆ ਸੀਗਾ, ਮੈਂ ਸੁੱਟ ਵੀ ਦਿੱਤਾ।
ਮੰਮਾ, ਮੰਮਾ।
ਹਾਂ, ਹਾਂ, ਹਾਂ।
ਅੱਗੇ ਬੜੀ ਬਿਜਲੀ ਆਈ ਸੀ,
ਬਿਜਲੀ ਲਸ਼ਕਦੀ ਸੀ।
ਹਾਂ,
ਡਰਿਆ ਕਿਵੇਂ ਬਿਜਲੀ ਤੋਂ?
ਮੰਮੀ, ਮੈਂ ਬਿਜਲੀ
ਸਵੇਰੇ ਸਵੇਰੇ ਜ਼ੂਮ ਵਧੀਆ ਹੁੰਦਾ ਹੈ ਨਾ ਇਹਦਾ। ਰਾਤ ਨੂੰ ਨਹੀਂ ਇਹਦਾ ਜ਼ੂਮ ਜਿਹਾ ਵਧੀਆ ਹੁੰਦਾ ਫੋਨ ਦਾ।
ਰਾਤ ਨੂੰ ਦੇਖੂਗਾ ਕੀ ਜ਼ੂਮ ਕਰਕੇ।
ਸੋਮੂ ਦੇਖੀ। ਓਏ ਬੱਬ, ਕਿੰਨੀ
ਹੁਣ ਉੱਠਿਆ ਸੋਹਮ ਦੀ ਬਾਂਹ ਤਾਂ ਚੈੱਕ ਕਰ ਲਓ। ਮਾੜੀ ਜਿਹੀ ਝਰੀਟ ਲੱਗੀ ਸੀ ਬਾਂਹ।
ਇੰਨੀ ਕੁ ਝਰੀਟ ਲੱਗੀ, ਪੱਟੀ ਦੇਖੋ ਤੁਸੀਂ।
ਪੱਟੀ ਐ ਬੰਨੀ ਫਿਰਦਾ ਜਿਵੇਂ ਹੱਡੀ ਕਰੈਕ ਹੋਈ ਹੁੰਦੀ ਹੈ। ਦਾਦੀ। ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਤੰਦਰੁਸਤ ਰੱਖਣ। ਅਸੀਂ ਰੈਡੀ ਤੇ ਰੋਟੀ ਮੈਂ ਬਣਾ ਲਈ ਤੇ ਭਾਂਡੇ ਮਾਂਜਤੇ ਸੀ। ਭਾਂਡੇ ਮੈਂ ਦੋ ਤਿੰਨ ਵਾਰ ਮਾਂਜਤੇ, ਹੁਣ ਤੀਜੀ ਵਾਰ ਫਿਰ ਤਿਆਰ ਪਏ ਨੇ। ਹੁਣ ਮੈਂ ਦੇਖੋ ਰੋਟੀ ਬਣਾ ਕੇ ਹਟੀ ਸੀ, ਪਰਾਤ, ਚੱਕਲਾ, ਬੇਲਣਾ ਸਾਰਾ ਕੁਝ ਪਾਣੀ ਦੇ ਵਿੱਚ ਡੋਬਿਆ ਹੋਇਆ। ਹਾਏ, ਬਾਂਹ ਦੁਖਣ ਲੱਗ ਗਈ ਜੋੜ। ਕੀ ਹੋ ਗਿਆ?
ਉਹ ਜਿਹੜੇ ਤੁਸੀਂ ਉੱਥੇ ਕਹਿ ਉਹ ਲਾ ਦਿਓ ਆਪਣੇ ਉਹ ਮੀਮ।
ਮੰਮੀ, ਮੰਮੀ, ਮੈਨੂੰ ਆਉਂਦੀ ਹੈ ਕਾਊਂਟਿੰਗ 50।
ਹਾਸੀ ਵਾਲੀ।
ਓਕੇ, ਓਕੇ, ਓਕੇ ਕਰੋ।
52, 53।
ਤੇਰੇ ਨਾਲੋਂ ਤਾਂ ਸੋਹਮ ਵਧੀਆ ਜਿਹਨੂੰ ਕਾਊਂਟਿੰਗ ਆਉਂਦੀ ਆ। ਤੈਨੂੰ ਕਾਊਂਟਿੰਗ ਆਉਂਦੀ ਨਹੀਂ 100 ਤੱਕ?
ਓਏ ਆਉਂਦੀ ਆ।
ਆ ਵੀ ਭੁੱਲ ਗਿਆ।
ਆ ਕੀ ਆ?
ਕੀ ਕਰਕੇ ਭੱਜਿਆ?
ਧੱਕਾ ਮਾਰ ਕੇ ਭੱਜਿਆ।
ਲਓ ਜੀ, ਟਾਈਮ ਵੱਜ ਗਏ ਨੇ 3। ਰੋਟੀ ਪਾਣੀ ਖਾ ਕੇ ਵਿਹਲੇ ਹੋ ਗਏ ਸੀ। ਕੱਪੜੇ ਧੋਏ ਸੀ ਅੱਜ ਬਹੁਤ ਜ਼ਿਆਦੇ, ਬੈੱਡ ਦੀ ਚਾਦਰ ਹੋ ਗਈ ਸੀ, ਤੌਲੀਏ ਹੋ ਗਏ ਸੀ, ਬਾਕੀ ਸਾਰੇ ਕੱਪੜੇ ਹੋ ਗਏ, ਬੱਚਿਆਂ ਦੀਆਂ ਡਰੈਸਾਂ ਹੋ ਗਈਆਂ। ਸਾਡੇ ਪਿਆ ਸੀ ਰਾਤ ਮੀਂਹ, ਹਨੇਰੀ, ਹਵਾ ਪੂਰੀ ਠੰਡੀ ਚੱਲ ਰਹੀ ਅੱਜ। ਮੇਰੇ ਤੇ ਅੱਜ ਰੱਬ ਨੇ ਜਰਾਬਾਂ ਪਵਾ ਤੀਆਂ। ਪਹਿਲਾ ਦਿਨ ਅੱਜ, ਮੈਂ ਤਾਂ ਜਰਾਬਾਂ ਚਾੜ੍ਹ ਕੇ ਅੰਦਰ ਕੰਬਲ 'ਚ ਪਈ ਸੀ।
ਮੰਮੀ।
ਹਾਂਜੀ।
ਇੱਕ ਬੜੀ ਬਿਜਲੀ, ਇਟਾਲੀ ਬੜੀ ਬਿਜਲੀ।
ਆ ਮੇਰੇ ਲੱਡੂ ਵੀ ਦੋਨੇ ਨਹਾ ਲਏ ਸੀ। ਇਹਨਾਂ ਨੇ ਜਾਣਾ ਹੁਣ ਟਿਊਸ਼ਨ ਤੇ, ਮੈਂ ਲੱਗੀ ਆ ਚਾਹ ਬਣਾਉਣ। ਮੰਮੀ ਅੱਜ ਗਈ ਹੋਈ ਆ ਖੇੜੀ ਸਾਹਿਬ, ਕਿਉਂਕਿ ਅੱਜ ਉੱਥੇ ਬਾਬਾ ਜੀ ਦਾ ਦੀਵਾਨ ਸੀ, ਤਾਂ ਕਰਕੇ ਮੰਮੀ ਖੇੜੀ ਸਾਹਿਬ ਗਈ। ਇੱਧਰ ਕੰਬਲ ਚੈੱਕ ਕਰੋ, ਮੈਂ ਹੁਣ ਨਿਕਲੀ ਆ ਕੰਬਲ ਚੋਂ, ਮੈਂ ਤੁਹਾਨੂੰ ਜਰਾਬਾਂ ਚੈੱਕ ਕਰਾਂ, ਜਰਾਬਾਂ ਪਾ ਲਈਆਂ ਮੈਂ। ਮੇਰੇ ਤਾਂ ਪੈਰਾਂ ਨੂੰ ਸੁੰਨ ਚੜਿਆ ਪਿਆ ਅੰਦਰ ਬੈਠੀ ਦੇ ਬਿਨਾਂ ਪੱਖੇ ਤੋਂ। ਪੱਖੇ ਤਾਂ ਰਾਤ ਹੀ ਬੰਦ ਹੋ ਗਏ ਸੀ, ਰਾਤ ਪੱਖਾ ਲਾਇਆ ਨਹੀਂ ਸੀ। ਤੁਸੀਂ ਲਾਇਆ ਸੀ? ਘੱਟ ਕਰਕੇ ਲਾਇਆ ਸੀ।
ਚਾਰ ਤੇ।
ਫੇਰ ਅੱਗੇ ਫੁੱਲ ਚੱਲਦਾ ਹੁੰਦਾ। ਸੋਹਮ ਨੂੰ ਮੈਂ ਪੱਖਾ ਲਾਇਆ ਸੀ 3 ਨੰਬਰ ਤੇ ਕਰਕੇ, ਕਿਉਂਕਿ ਸੋਹਮ ਦੇ ਨਾ ਮੈਂ ਕੱਪੜੇ ਮੋਟੇ ਪਾਏ ਹੋਏ ਸੀ ਤਾਂ ਕਰਕੇ।
ਅੱਗੇ ਵੀ ਚਾਰ ਦੀ ਚੱਲਦਾ।
ਫਿਰ ਮੈਂ ਇਹਦੇ ਕੱਪੜੇ ਚੇਂਜ ਕਰਤੇ ਸੀ ਤੇ ਫਿਰ ਮੈਂ ਰਾਤ ਨੂੰ ਪੱਖਾ ਬੰਦ ਕਰਤਾ ਸੀ, ਕੱਲੀ ਆਲ ਆਊਟ ਲਾ ਲਈ ਸੀ। ਤੇ ਮੈਂ ਕਿਹਾ ਚਲੋ ਸੋਹਮ ਦੀ ਸੌਣ ਤੋਂ ਬਾਅਦ ਬੰਦ ਕਰ ਦੂੰ। ਫਿਰ ਅੱਧੀ ਕੁ ਰਾਤ ਮੈਂ ਫਿਰ ਪੱਖਾ ਲਾਇਆ ਸੀ। ਜਾਣੀ ਕਿ ਠੰਡ ਦਾ ਮਾਹੌਲ ਪੂਰਾ ਹੋ ਚੁੱਕਿਆ, ਮੀਂਹ ਪੈਣ ਨਾਲ ਬਹੁਤ ਜ਼ਿਆਦਾ ਫਰਕ ਪੈ ਗਿਆ ਤੇ ਮੌਸਮ ਵੀ ਸਾਫ਼ ਹੋ ਗਿਆ। ਧੂੰਆਂ ਹੀ ਧੂੰਆਂ ਪਿਆ ਸੀ ਕੱਲ ਤਾਂ ਸਾਡੇ, ਬਾਹਲਾ ਬੁਰਾ ਹਾਲ ਸੀ, ਕੁਛ ਨਹੀਂ ਸੀ ਦੀਂਦਾ ਬਾਹਰ, ਅੱਖਾਂ 'ਚ ਇੰਨਾ ਧੂੰਆਂ ਪਵੇ ਬਹੁਤ ਜ਼ਿਆਦਾ। ਸ਼ਾਮ ਨੂੰ ਜਦੋਂ ਮੈਂ ਬੱਚਿਆਂ ਨੂੰ ਟਿਊਸ਼ਨ ਤੋਂ ਲੈ ਕੇ ਆਈ ਹਾਂ ਉਦੋਂ ਦੀ ਗੱਲ ਆ। ਤੇ ਸ਼ਾਮ ਨੂੰ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਤੁਹਾਡੇ ਵੀ ਦਰਸ਼ਨ ਕਰਵਾਵਾਂਗੇ ਤੇ ਅੱਜ ਆਪਾਂ ਘਰ ਨੂੰ ਵੀ ਸੋਹਣਾ ਬਣਾਵਾਂਗੇ, ਹਨਾ? ਜੋ ਵੀ ਮੋਮਬੱਤੀਆਂ ਵਗੈਰਾ ਲਾਵਾਂਗੇ ਅੱਜ ਕੋਠੇ ਤੇ।
ਅੱਜ ਆਪਣੇ ਗੁਰੂ ਦਾ ਵੱਡੇ
ਗੁਰਪੁਰਬ ਅੱਜ, ਗੁਰਪੁਰਬ ਅੱਜ। ਤੁਸੀਂ ਵੀ ਬੋਲੋ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ
ਵਧਾਈਆਂ।
ਮੈਂ ਵੀ ਬੋਲਦਾ।
ਬੋਲ। ਹਾਏ, ਬਾਂਹ ਦੁਖਣ ਲੱਗ ਗਈ।
ਸਾਰਿਆਂ ਨੂੰ ਗੁਰਪੁਰਬ
ਗੁਰਪੁਰਬ ਦੀਆਂ
ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਤੁਹਾਨੂੰ
ਵਾਹਿਗੁਰੂ ਜੀ ਤੁਹਾਨੂੰ ਸਾਰਾ
ਚੜ੍ਹਦੀ ਕਲਾ ਦੇ ਵਿੱਚ ਰੱਖਣ।
ਚੜ੍ਹਦੀ ਰੱਖਣ ਤੇ ਤੰਦਰੁਸਤ ਰੱਖਣ।
ਚੜ੍ਹਦੀ ਕਲਾ ਦੇ ਵਿੱਚ ਤੇ ਚੰਗ ਤੰਦਰੁਸਤ ਰੱਖਣ।
ਬੋਲਣਾ ਨਹੀਂ ਆਉਂਦਾ ਅੱਜ ਤੁਤਲੇ ਨੂੰ। ਚੱਲ ਤੁਤਲੂ, ਕੁਰਸੀ ਲੈ ਕੇ ਕੀ ਕਰਨ ਆਇਆ ਉਰੇ? ਬੰਨ ਲਓ ਜਲਦੀ।
ਵਾਹਿਗੁਰੂ ਜੀ। ਸ਼ਾਮ ਦੇ ਵੱਜ ਗਏ ਨੇ ਆਪਣੇ 6:45। ਬਾਹਰ ਪਟਾਕੇ ਚੱਲ ਰਹੇ ਨੇ ਕਿਉਂਕਿ ਅੱਜ ਹੈਗਾ ਗੁਰਪੁਰਬ।
ਆਪਾਂ ਵੀ ਹਾਂ
ਆਪਾਂ ਵੀ ਚਲਾਵਾਂਗੇ।
ਚਲਾਵਾਂਗੇ, ਮੋਮਬੱਤੀਆਂ ਲਾਵਾਂਗੇ ਕੋਠੇ ਤੇ।
ਪੜਾਕੇ
ਬਾਹਰੇ ਦੀਪਮਾਲਾ ਲਾਤੀ ਦਾਦੀ ਨੇ ਸਾਰੀ।
ਪੜਾਕੇ ਪੜਾਕੇ ਕਿੱਧਰ ਨੇ?
ਹੈ ਪਟਾਕੇ ਚਲਾ ਲਿਓ, ਪਏ ਨੇ ਆਪਣੇ ਕੋਲ। ਆ ਦੇਖ ਲਓ, ਸੈਲਫ ਤੇ ਚੜਿਆ ਬੈਠਾ। ਤੇ ਰੋਟੀ ਬਣ ਗਈ, ਬਸ ਦੋ ਰੋਟੀਆਂ ਰਹਿ ਗਈਆਂ, ਉਹ ਵੀ ਡੌਗੀਆਂ ਦੀ ਬਣਾਉਣ ਲੱਗੀ ਹੋਈ ਆ। ਆਪਣੀ ਰੋਟੀ ਬਣ ਗਈ, ਡੱਬੇ 'ਚ ਪਾ ਲਈ।
ਡੋਗੀ ਵਾਲੇ ਬਣਾ ਲਾ।
ਦਾਲ ਆਪਣੇ ਰਾਤ ਨੂੰ।
ਆਹ ਪੁੱਠੇ ਕੰਮ ਕੌਣ ਕਰਦਾ?
ਲਸਣ ਭੁੱਲਿਆ।
ਮੈਂ ਨਾ ਹੁਣ ਜਿਵੇਂ ਆਪਾਂ ਹਰੀਆਂ ਮਿਰਚਾਂ ਨਹੀਂ ਫਰਾਈ ਕਰਦੇ ਹੁੰਦੇ ਤਵੇ ਤੇ, ਉਵੇਂ ਮੈਂ ਲਸਣ ਫਰਾਈ ਕਰਕੇ ਰੋਟੀ ਨਾਲ ਖਾਂਦੀ ਹੁੰਦੀ ਹਾਂ, ਬਹੁਤ ਜ਼ਿਆਦਾ ਟੇਸਟੀ ਲੱਗਦਾ।
ਲਾਹੌਰ।
ਤੇ ਤੁਸੀਂ ਵੀ ਟਰਾਈ ਕਰਕੇ ਦੇਖਿਓ ਖਾ ਕੇ। ਤੇ ਕੱਲ ਮੈਂ ਜਦੋਂ ਐਡਿਟ ਕਰਦੀ ਸੀ ਉਦੋਂ ਮੈਂ ਦੇਖਿਆ, ਮੈਂ ਕਿਹਾ ਵੀ ਕੈਮਰਾ ਇੰਨਾ ਘੁਮਾਉਣਾ ਹੁੰਦਾ।
ਹਾਏ, ਮੈਂ ਇੰਨਾ ਐਕਸਪਰਟ ਨਹੀਂ ਹੈਗਾ।
ਸੀ ਨਾ ਗੁਰਦੁਆਰਾ ਸਾਹਿਬ।
ਹੈਂ?
ਕਿੰਨੇ ਲੋਕ ਜਾ ਰਹੇ ਸੀ ਹਨਾ, ਸਜਾਇਆ ਹੋਇਆ ਸੀ ਸਾਰਾ।
ਹਾਂ, ਲੜੀਆਂ ਨਾਲ ਸਜਾਇਆ ਹੋਇਆ ਸੀਗਾ ਘਰ।
ਤੇ ਅਸੀਂ ਮੱਥਾ ਟੇਕ ਆਏ, ਬੱਚਿਆਂ ਨੂੰ ਮੈਂ ਟਿਊਸ਼ਨ ਤੋਂ ਲੈ ਕੇ ਆਈ ਸੀ, ਆਉਂਦੇ ਆਉਂਦੇ ਫਿਰ ਅਸੀਂ ਮੱਥਾ ਟੇਕ ਆਏ, ਕਿਉਂਕਿ ਨਹੀਂ ਫਿਰ ਮੈਨੂੰ ਫੇਰ ਘਰੇ ਬੱਚਿਆਂ ਦੇ ਬੈਗ ਰੱਖ ਕੇ ਫੇਰ ਦੁਬਾਰੇ ਮੁੜਨਾ ਪੈਣਾ ਸੀ। ਤੇ ਉਹਦੇ ਕਰਕੇ ਫਿਰ ਅਸੀਂ ਬੈਗ ਨਾਲ ਹੀ ਲੈ ਗਏ ਬੱਚਿਆਂ ਦੇ ਤੇ ਗੁਰੂ ਘਰ ਮੱਥਾ ਟੇਕ ਆਏ। ਬਹੁਤ ਰੌਣਕ ਲੱਗੀ ਪਈ ਸੀ। ਇਹ ਤਾਂ ਠੰਡ ਬਹੁਤ ਹੋ ਗਈ, ਮੈਂ ਤਾਂ ਸ਼ਾਲ ਕੱਢ ਲਿਆ ਬਈ। ਹੁਣ ਤੁਹਾਨੂੰ ਮੇਰੇ ਉੱਪਰ ਸਾਰੀ ਸਰਦੀ ਸ਼ਾਲ ਹੀ ਦਿਸੂਗਾ, ਕਿਉਂਕਿ ਮੈਨੂੰ ਤਾਂ ਠੰਡ ਬਹੁਤ ਜ਼ਿਆਦਾ ਲੱਗਦੀ ਆ। ਠੰਡ ਵੀ ਬਹੁਤ ਲੱਗਦੀ ਆ ਤੇ ਗਰਮੀ ਵੀ ਬਹੁਤ ਲੱਗਦੀ ਆ। ਗਰਮੀਆਂ 'ਚ ਬੱਚੇ ਲੱਗੇ ਹੋਏ ਨੇ ਪਟਾਕੇ ਚਲਾਉਣ। ਮੋਮਬੱਤੀਆਂ ਅਸੀਂ ਨਾ ਅੰਦਰ ਅੰਦਰ ਲਾ ਲਈਆਂ, ਕਿਉਂਕਿ ਹਵਾ ਬਹੁਤ ਜ਼ਿਆਦਾ ਤੇਜ਼ ਚੱਲਦੀ ਆ। ਕੱਲ੍ਹ ਆਪਣੇ ਮੀਂਹ ਪਿਆ ਸੀ, ਉਹਦੇ ਕਰਕੇ ਹਨਾ ਮੌਸਮ ਖਰਾਬ ਸੀਗਾ ਤੇ ਮੋਮਬੱਤੀਆਂ ਚੱਲ ਹੀ ਨਹੀਂ ਰਹੀਆਂ। ਕਿਸੇ ਨੇ ਵੀ ਕੋਠੇ ਦੇ ਉੱਪਰ ਮੋਮਬੱਤੀਆਂ ਨਹੀਂ ਲਾਈਆਂ, ਕਿਉਂਕਿ ਚੱਲ ਨਹੀਂ ਰਹੀਆਂ ਮੋਮਬੱਤੀਆਂ, ਹਵਾ ਹੀ ਇੰਨੀ ਤੇਜ਼ ਚੱਲਦੀ। ਮੈਂ ਤੁਹਾਨੂੰ ਹਵਾ ਦਿਖਾਉਣੀ ਆਹ। ਦੇਖੋ ਹਵਾ ਕਿੰਨੀ ਤੇਜ਼ ਚੱਲਦੀ ਆ, ਮੋਮਬੱਤੀ ਚੱਲ ਹੀ ਨਹੀਂ ਰਹੀ। ਆਹ ਦੇਖੋ ਗੇਟਾਂ ਗੇਟਾਂ ਚ ਲਾਤੀਆਂ, ਸੋਹਣੀਆਂ ਲੱਗਦੀਆਂ ਨੇ ਜੋ ਵੀ।
ਉਧਰ ਤਾਂ ਦਿਖਾ ਦੋ, ਮੋਮਬੱਤੀਆਂ ਲਾਈਆਂ ਨੇ।
ਆਹ ਦੇਖੀ ਗੇਟ ਬਲੂ ਬਲੂ ਲੱਗਦੇ ਨੇ ਉੱਥੋਂ ਹਨਾ, ਵਧੀਆ ਵਧੀਆ ਲੁਕੋ ਕੇ ਜੇ ਲਾਤੀਆਂ।
ਉਧਰ ਲਾਈਆਂ ਨੇ।
ਹਵਾ ਚੱਲ ਰਹੀ ਆ ਨਾ, ਉਹਦੇ ਕਰਕੇ ਆ ਦੇਖੋ ਗੇਟਾਂ 'ਚ ਵੀ ਲਾਤੀਆਂ ਤੇ ਚੱਲ ਨਹੀਂ ਰਹੀਆਂ ਮੋਮਬੱਤੀਆਂ।
ਸੋਨਾ ਮੈਂ ਫੂਕ ਮਾਰਦਾ।
ਪਟਾਕੇ ਚਲਾਉਂਗੇ?
ਚਲਾ ਲਓ ਪੜਕੇ।
ਰਹਿਣ ਦੋ ਫਿਰ, ਵੱਡੇ ਵਾਲੇ ਨੇ ਪਟਾਕੇ ਆ। ਬਾਕੀ ਮੋਮਬੱਤੀਆਂ ਲਿਆ ਅੰਦਰ ਚੱਕ ਕੇ ਡੱਬਾ। ਮੈਂ ਤਾਂ ਭਾਈ ਸ਼ਾਲ ਲੈ ਲਿਆ, ਇੰਨੀ ਠੰਡੀ ਬਰਫ਼ ਵਰਗੀ ਹਵਾ ਚੱਲਦੀ ਆ। ਹੈ
ਪੜਕੇ ਚਲਾ ਲਓ।
ਉਹ ਬੁਝ ਗਈ, ਦੇਖ ਲਓ ਬਾਥਰੂਮ।
ਬੁਝੀ ਜਾਂਦੀਆਂ ਨੇ, ਚੱਲ ਹੀ ਨਹੀਂ ਰਹੀਆਂ ਮੋਮਬੱਤੀਆਂ।
ਬੰਦੇ ਨਹੀਂ ਕਰਦਾ ਇਹ ਉੱਥੋਂ। ਹੋ ਜਾਊਗਾ ਬੰਦ ਤਾਂ। ਲੈ ਹੁਣ ਇਹ ਤਾਂ ਜਾਊਗਾ, ਮੈਂ ਕਰਦੀ ਇੱਥੋਂ ਬੰਦ।
ਆਈ
ਕਰਦੇ ਬੰਦ ਲਓ, ਫੇਰ ਖੁੱਲ ਜਾਂਦਾ।
ਹੁੰਦਾ ਹੀ ਨਹੀਂ ਉਹ ਪੂਰਾ ਬੰਦ।
ਇਹ ਤੋਂ ਨਹੀਂ ਹੁੰਦਾ ਉਹ। ਖੜ ਜਾ ਖੜ ਜਾ, ਹੁਣ ਜਾਊਗਾ ਉੱਪਰ ਨੂੰ ਮੈਨੂੰ ਲੱਗਦਾ। ਖੜ ਜਾ, ਛੇੜੀ ਨਾ, ਛੇੜੀ ਨਾ। ਮੈਨੂੰ ਲੱਗਦਾ ਤਾਂ ਖੜ ਗਿਆ ਆ ਕੇ। ਖੜ ਜਾ, ਛੇੜੀ ਨਾ।
ਖੜਿਆ।
ਜਦੋਂ ਉੱਪਰ ਨੂੰ ਜਾਊ ਉਦੋਂ ਬੰਦ ਕਰੀ ਓਏ, ਉਦੋਂ ਬੰਦ ਕਰੀ।
ਉਦੋਂ ਬੰਦ ਕਰਦੀ ਬਸ ਮਿੰਟ ਜੀ। ਇੱਧਰੋਂ ਬੰਦ ਕਰ ਦਾਂਗੇ।
ਲਓ ਜੀ, ਮੇਰੀ ਮੰਮੀ ਟੈਚੀ ਪੈਕ ਕਰਕੇ ਚੱਲੀ ਆ, ਤਿਆਰੀ ਆ ਮੇਰੀ ਮੰਮੀ ਦੀ। ਕੱਪੜਿਆਂ ਦੀ ਤਹਿ ਮਾਰਨ ਲੱਗੀ,
ਆ ਟੈਚੀ ਪਈ ਆ ਦਾਦੀ ਕਾ ਉਹ ਤਾਂ
ਕੱਪੜਿਆਂ ਦੀ ਤਹਿ ਮਾਰਨ ਲੱਗੀ ਹੋਈ ਆ।
ਜਾਨੀ ਆ ਬਾਈ।
ਜਾਂਦੀ ਆ ਤਾਂ
ਮੈਂ ਕਿੱਥੇ ਜਾਊਂਗੀ?
ਤੇਰੇ ਘਰ ਵਾਲੇ ਕੋਲ, ਤੇਰੇ ਘਰ ਵਾਲੇ ਕੋਲ।
ਹੈਂ? ਘਰ ਵਾਲਾ ਤਾਂ ਹੁਣ ਤਲਾਕ ਦੇ ਗਿਆ, ਲੋਕਾਂ ਨੂੰ ਤਾਂ ਕਹਿੰਦਾ ਤਲਾਕ ਦੇ ਗਿਆ। ਹਾਂ,
ਜੋਬਨ ਦੇਖ ਕੇ ਮੈਂ ਬੰਦ ਹੋਊ। ਆਪਣੇ ਏਸੀਆਂ ਦੇ ਮੂੰਹ ਕਿਉਂ ਨਹੀਂ ਬੰਦ ਹੁੰਦੇ? ਸਾਰਿਆਂ ਨੇ ਬੰਦ ਕਰਤੇ।
ਪਤਾ ਨਹੀਂ।
ਕਰਦੇ ਹੁਣ ਕਰਦੇ। ਇਹ ਮੈਨੂੰ ਲੱਗਦਾ ਫੇਰ ਥੱਲੇ ਨੂੰ ਆਊ, ਇਹ ਫੇਰ ਥੱਲੇ ਨੂੰ ਆ ਗਿਆ।
ਹੁਣ ਉਹਦਾ ਵਿਚਾਰਿਆ ਤੇ ਜੀ ਨਹੀਂ ਲੱਗਦਾ ਹੈਗਾ ਸਹੇਲੀਆਂ ਵਗੈਰਾ।
ਉੱਥੋਂ ਬੰਦ ਕਰੀ ਜੋਬਨ, ਇਹਨੂੰ ਔਨ ਕਰ ਦੇ ਰਿਮੋਟ ਤੋਂ।
ਮੈਂ ਇਹਨੂੰ ਕਿਹਾ ਵੀ ਉੱਥੋਂ ਔਨ ਕਰ।
ਇੱਥੋਂ ਬੰਦ ਕਰੀ, ਦੇਖਦੇ ਆ ਫਿਰ ਬੰਦ ਹੁੰਦਾ।
ਬੰਦ ਕਰ ਪਹਿਲਾਂ।
ਅੱਜ ਅਸੀਂ ਇੱਧਰਲੇ ਕਮਰੇ 'ਚ ਬੈਠੇ ਆ।
ਭਾਈ ਏਸੀ ਲੱਗਿਆ, ਸਾਨੂੰ ਗਰਮੀ ਲੱਗਦੀ ਹੈਗੀ।
ਕੋਈ ਨੀ ਲੱਗਦੀ, ਮੈਂ ਤਾਂ ਸ਼ਾਲ ਲਈ ਬੈਠੀ ਆ। ਮੈਂ ਤੁਹਾਨੂੰ ਦਿਖਾ ਦਿੰਦੀ ਆ, ਚੈੱਕ ਕਰ ਲਓ।
ਨਾ, ਮੈਂ ਸ਼ਾਲ ਬਿਲਕੁਲ ਨਹੀਂ ਲਿਆ ਹੋਇਆ।
ਮੇਰੇ ਉੱਪਰ ਸ਼ਾਲ ਲਿਆ ਹੋਇਆ, ਚੈੱਕ ਕਰ ਲਓ। ਠੰਡ ਬਹੁਤ ਆ, ਮੈਂ ਜਰਾਬਾਂ ਹੁਣ ਕੱਢੀਆਂ ਨੇ। ਮੰਮੀ ਕਰ ਦੇ, ਮੰਮੀ ਕਰ ਦੇ।
ਕਰ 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 ਕਰ।
ਹੁਣ ਨਹੀਂ, ਉਦੋਂ ਉੱਤੇ ਨਹੀਂ ਜਾਂਦਾ।
ਬੰਦ ਕਰ ਦੇ। ਫੇਰ ਥੱਲੇ ਆ ਜੂ।
ਬਸ ਉਦੋਂ ਉੱਪਰ ਨਹੀਂ ਜਾਂਦਾ ਉਹ। ਚੱਕ।
ਬਸ। ਲੈ ਭਾਈ, ਮੈਂ ਤਾਂ ਪੇਚੀ ਦਾ ਗਰਮੀ 'ਚ ਕੱਪੜੇ ਪਾਵਾਂ।
ਦਾਦੀ ਪਤਾ ਕੀ ਕਹਿੰਦੀ? ਮੈਂ ਨਹੀਂ ਕਿਹਾ ਸੀਗਾ ਉਹ ਵੀ ਸਾਡੇ ਗਰਮੀ ਪੈ ਰਹੀ ਆ। ਦਾਦੀ ਕਹਿੰਦੀ ਇੰਸਟਾਗ੍ਰਾਮ ਤੇ ਰੀਲ, ਇੰਸਟਾਗ੍ਰਾਮ ਤੇ ਦਾਦੀ।
ਹੋਇਆ ਨਹੀਂ ਉਹ ਤਾਂ।
ਉਹ ਉੱਥੇ ਤੱਕ ਹੀ ਆਉਂਦਾ ਬਸ।
ਬਸ ਇੰਨੀ ਕੀ ਹੋਊਗਾ, ਬਹੁਤ ਆ।
ਵਿੰਡੋ ਤੇ ਖੜ ਕੇ ਬੰਦ ਕਰਿਆ ਸਵਿੰਗ। ਵਿੰਡੋ ਤੇ ਚੜ ਜਾ। ਹੌਲੀ ਕਿਤੇ ਨੇ ਟੱਚ ਕਰੀ, ਜ਼ੋਰ ਨਾ ਲਾਈ।
ਬੰਦ ਕਰ।
ਆ ਦਾਦੀ ਆਪਣੀ ਟੱਚੀ ਚੱਕ ਤੇ ਦਿੱਤਰ।
ਮੈਂ ਜਾਣੀ।
ਚਲੋ ਬੱਚੇ, ਸੌਣਾ ਨਹੀਂ ਹੁਣ? ਟਾਈਮ ਪਤਾ ਕਿੰਨਾ ਹੋ ਗਿਆ? ਸੋਮੂ, ਚਲੋ ਅੰਦਰ। ਵੀਰੇ ਕੋਲ ਸੋਏਗਾ। ਸੋਹਮ ਦੇ ਨਾ ਕੁੱਟ ਪੈ ਗਈ ਅੱਜ। ਸੋਹਮ ਨਾ ਉਹ ਡਰੈਸਿੰਗ ਟੇਬਲ ਹੁਣ ਮੈਂ ਦਿਖਾ ਦਿੰਦੀ ਹਾਂ, ਉਹ ਉਹਦੇ ਉੱਪਰ ਜਿਹੜੀ ਉਹ ਸ਼ੀਟ ਬਣੀ ਹੋਈ ਆ, ਉਹਦੇ ਉੱਪਰ ਬੈਠ ਕੇ ਨਾ ਸ਼ੀਸ਼ੀ ਪੀਣ ਲੱਗ ਗਿਆ। ਮੰਜੇ ਤੇ ਚੜ੍ਹ ਤਾਂ ਗਿਆ, ਉਹਦੇ ਉੱਪਰ ਉਤਰਨ ਲੱਗਿਆ ਜਦੋਂ ਇਹਦੇ ਮੰਜੇ ਤੇ ਪੈਰ ਨਹੀਂ ਲੱਗੇ, ਫਿਰ ਇਹਦੇ ਦੋ ਤਿੰਨ ਪਈਆਂ ਥੱਪੜ, ਫਿਰ ਇਹ ਪੈ ਕੇ ਆਰਾਮ ਨਾਲ ਟੀਵੀ ਦੇਖਣ ਲੱਗ ਗਿਆ। ਹੁਣ ਸੋਹਮ ਸੈੱਟ ਆ, ਹਨਾ? ਸੈੱਟ ਆ ਹੁਣ? ਕਹਿੰਦਾ ਹਾਂ ਸੈੱਟ ਆ। ਮੰਮੀ ਕੀ ਕਰਦੀ ਆ?
ਮੈਂ ਦੋ ਕੁ ਭਾਂਡੇ ਪਏ।
ਮੰਮੀ ਰੋਟੀ ਵਾਲੇ ਦੋ ਕੁ ਭਾਂਡੇ ਸੀ ਧੋਣ ਲੱਗੇ।
ਠੀਕ ਹੈ।
ਹਾਂ ਫਿਰ ਸੁਣਾ ਕੋਈ ਨਵੀਂ ਤਾਜੀ। ਅੱਜ ਮੰਮੀ ਖੇੜੀ ਸਾਹਿਬ ਗਈ ਸੀ, ਦੀਵਾਨ ਲੱਗਿਆ ਸੀ ਮੰਮੀ ਇੱਥੇ।
ਹਾਂ, ਬਾਬਾ ਜੀ ਤਾਂ ਆਏ ਨੀ। ਨਵੀਂ ਤਾਜ਼ੀ ਕੀ ਹੈ? ਨਵੀਂ ਤਾਜ਼ੀ ਕੀ ਸੁਣਾਉਣੀ ਆਪਾਂ ਨੂੰ? ਨਵੀਂ ਤਾਜ਼ੀ ਤਾਂ ਲੋਕ ਸੁਣਾਉਂਦੇ ਨੇ ਆਪਾਂ ਨੂੰ। ਮੇਰਾ ਫਿਰ ਪਾਰਾ ਚੜ ਜਾਂਦਾ ਜਦੋਂ ਅਗਲਾ ਗੱਲਾਂ ਦੱਸਦਾ, ਫਿਰ ਮੇਰੇ ਘਰ ਵਾਲਾ ਟੱਪਦਾ। ਮੇਰੇ ਘਰ ਵਾਲੇ 'ਚ ਜਿੰਨੀਆਂ ਗਲਤੀਆਂ ਨੇ, ਮੈਂ ਕਹਿੰਦੀ ਕਿਸੇ ਦੇ ਘਰ ਵਾਲੇ 'ਚ ਗਲਤੀਆਂ ਨਹੀਂ ਹੋਣੀਆਂ। ਉਹਨੇ ਮੇਰੇ ਘਰ ਵਾਲੇ ਨੇ ਮੇਰੀ ਨੂੰਹ ਵੀ ਨਹੀਂ ਬਖਸ਼ੀ, ਮੈਂ ਵੀ ਨਹੀਂ ਬਖਸ਼ੀ। ਆਪਣੇ ਆਪ ਨੂੰ ਕਹਿੰਦਾ ਵੀ ਮੈਂ ਸੱਚਾ, ਮੈਨੂੰ ਸਾਰੀ ਦੁਨੀਆ ਸੱਚਾ ਕਹਿੰਦੀ ਆ, ਜੋ ਕਿ ਭਾਂਤ ਭਾਂਤ ਦੀਆਂ ਜਨਾਨੀਆਂ ਨੂੰ ਸਕੂਟਰੀ ਮੋਟਰਸਾਈਕਲਾਂ ਤੇ ਲੈ ਕੇ ਜਾਂਦਾ ਰਿਹਾ। ਮੈਂ ਸੱਚੀ ਗੱਲ ਕਹਿੰਦੀ ਆ ਇਹ। ਮੈਂ ਤਾਂ ਕਹਿੰਦੀ ਹਾਂ ਨਾ, ਜੇ ਕੋਈ ਬੰਦਾ ਹੋਵੇ ਵੀ ਇਹਨੂੰ ਕੋਈ ਕਮਰਾ ਬਣਾ ਦਵੇ ਕਿਰਾਏ ਤੇ, ਜਿੱਥੇ ਮਰਜ਼ੀ ਜਾਵੇ, ਜਿੱਥੇ ਮਰਜ਼ੀ ਉਹ ਹੋਵੇ। ਮੈਂ ਤਾਂ ਫੋਟੋ ਦਿਖਾਉਣੀ ਆ, ਉਹ ਫੋਟੋ ਦੇਖ ਕੇ ਇਹਨੂੰ ਕੋਈ ਕਮਰਾ ਬਣਾ ਦਿਓ ਇਹਦਾ। ਮੈਂ ਆਪਦੇ ਘਰ ਵਾਲੇ ਦੀ ਫੋਟੋ ਦਿਖਾਉਣੀ ਆ ਤੁਹਾਨੂੰ ਵੀ ਇਹਨੂੰ ਕੋਈ ਕਮਰਾ ਬਣਾ ਮਿਲੇ। ਜਿੰਨੀ ਸਾਡੀ ਇਹਨੇ ਬੇਇੱਜ਼ਤੀ ਕੀਤੀ ਆ, ਅਸੀਂ ਆਪਦੀ ਇੱਜ਼ਤ ਦੀ ਰੋਟੀ ਖਾਂਦੇ ਆ, ਹੈਂ, ਆਪਦੇ ਘਰ ਬਾਹਰ ਬੈਠੇ ਆਂਗੇ।
ਜੇ ਅਸੀਂ ਆ ਜਾਂਦੇ, ਸਾਡੇ ਤਾਂ ਪਰਸਾਂ 'ਚ 50-50 ਹਜ਼ਾਰ ਰੁਪਈਆ ਹੋਵੇ, ਅਸੀਂ ਤਾਂ ਕੋਠੀਆਂ ਪਾ ਲਈਏ। 3 ਲੱਖ ਰੁਪਈਆ ਸਾਡੇ ਮਕਾਨ ਤੇ ਲੱਗਦਾ, ਅਸੀਂ ਤਾਂ ਉਹ ਪਾ ਲਈਏ। ਜਿਵੇਂ ਮੇਰੇ ਘਰ ਵਾਲੇ ਨੇ ਗੰਦ ਛਾਣਿਆ ਮੇਰੀ ਨੂੰਹ ਤੇ ਤੇ ਮੇਰੇ ਤੇ। ਆਪ ਕਹਿੰਦਾ, ਆਪ ਹੁਣ ਕਿੰਨਾ ਕੁ ਸੁੱਚਾ, ਹੁਣ ਡਰਦਾ ਮੂਤ ਦਾ ਧੂਰੀ ਚੋਂ ਨਿਕਲ ਗਿਆ ਇਹ। ਹੁਣ ਮੇਰੀ ਦੋਹਤੀ ਕੋਲੇ ਜਾ ਬੈਠਿਆ, ਹੁਣ ਉੱਥੋਂ ਵੀ ਡਰਦਾ ਨਿਕਲੂ। ਮੈਂ ਲਿਖ ਕੇ ਦਿੰਨੀ ਆ ਕਿ ਉੱਥੇ ਉਹ ਪਾਬੰਦੀ ਹੋ ਗਈ, ਹੁਣ ਉੱਥੇ ਕੋਈ ਜਨਾਨੀ ਨਹੀਂ ਆ ਸਕਦੀ ਇਹਦੇ ਕੋਲੇ। ਮੈਂ ਸਿੱਧੀ ਗੱਲ ਕਹਿੰਦੀ ਆ ਇਹ ਵੀ, ਮੈਂ ਡਰਦੀ ਨਹੀਂ, ਮੈਨੂੰ ਲੋਕ ਲਾਂਭੇ ਦਿੰਦੇ ਨੇ ਹਜੇ ਵੀ, ਤਾਂ ਹੀ ਤਾਂ ਡਰਦਾ ਨਿਕਲਿਆ। ਕਿਸੇ ਦਾ 1000 ਦੇਣਾ, ਕਿਸੇ ਦਾ 500 ਦੇਣਾ। ਮੈਂ ਸੱਚੀ ਗੱਲ ਕਹੂੰਗੀ, ਜਦ ਵੀ ਕਹੂੰਗੀ, ਚਾਹੇ ਮੈਨੂੰ ਆ ਕੇ ਮਰਨੋਂ ਮੇਰੀ ਗਰਦਨ ਲਾਹ ਦੇਵੇ, ਪਰ ਮੈਂ ਅੱਜ ਇਹਦੇ ਸਾਹਮਣੇ ਐਨ ਹੀਰੋ ਹਾਂ। ਇਹ ਮੇਰੇ ਮੂਹਰੇ ਜ਼ੀਰੋ ਡਿੱਗ ਗਿਆ, ਜ਼ੀਰੋ ਹੋ ਗਿਆ। ਕੀ ਇਹਦੀ 45,000 ਨੂੰ ਬੰਦਾ ਕਰੂਗਾ ਤਨਖਾਹ ਨੂੰ? ਪੋਤਿਆਂ ਦੇ ਰੜਕਦੀਆਂ ਤੀਆਂ, ਲੋਕਾਂ ਨੂੰ ਖਵਾਉਂਦਾ ਹੈ, ਆਪਦੇ ਪੋਤਿਆਂ ਨੂੰ ਦੇਈ ਜਾਂਦਾ, ਸਾਨੂੰ ਨਾ ਦਿੰਦਾ, ਬਹੂ ਨੂੰ ਨਾ ਦਿੰਦਾ। ਲੱਖ ਬਹੂ ਨਾਲ ਲੜਿਆ ਤੀ, ਮੇਰੇ ਨਾਲ ਲੱਖ ਲੜਿਆ ਤੀ। ਇਹਨੇ ਆਪਦੇ ਬੱਚਿਆਂ ਦਾ ਪਿਆਰ ਨਹੀਂ ਕੀਤਾ, ਆਪਦੇ ਪੋਤਿਆਂ ਦਾ ਨਹੀਂ ਕੀਤਾ, ਤੇ ਨੂੰਹਾਂ ਦਾ ਤਾਂ ਕਰਨਾ ਹੀ ਕੀ ਆ। ਜੇ ਇਹਨੂੰ ਸਤਿਕਾਰ ਆਪਦੇ ਮਾਂ-ਬਾਪ ਦਾ ਮਿਲਿਆ ਹੁੰਦਾ ਨਾ, ਬਹੁਤ ਵੱਡੀ ਗੱਲ ਸੀ। ਮੈਂ ਤਾਂ ਹੁਣ ਇਹੀ ਕਹੂੰਗੀ ਵੀ ਜੇ ਤਾਂ ਕੋਈ ਅਣਖ ਵਾਲਾ ਬੰਦਾ ਹੋਊਗਾ ਵੀ ਇਹਨੂੰ ਕੋਈ ਕਮਰਾ ਬਣਾ ਦੇਵੇ ਮੇਰੇ ਤੋਂ ਬਗੈਰਾ।
ਫਿਰ ਨਾਲੇ
ਮੈਂ ਇਹਦੀ ਜਨਾਨੀ ਆ, ਹਾਂ ਮੈਂ ਨਾਲ ਆਉਂਗੀ, ਕਮਰਾ ਬੇਸ਼ੱਕ ਦਿਓ, ਨਹੀਂ ਇਹ ਲੋਫਰ ਜਨਾਨੀਆਂ ਨੂੰ ਲੈ ਕੇ ਆਊਗਾ, ਲੋਫਰ ਕੰਮ ਕਰੂਗਾ ਇਹ। ਹੁਣ ਵੀ ਕਰਦਾ, ਹੁਣ ਉੱਥੇ ਸਖਤਾਈ ਹੋ ਗਈ, ਹੁਣ ਉੱਥੋਂ ਮੇਰੇ ਦਿਲ 'ਚ ਆਏ, ਮੈਨੂੰ ਪਤਾ ਪਹਿਲਾਂ ਲੱਗ ਜਾਂਦਾ ਇਹ ਉੱਥੋਂ ਵੀ ਭੱਜੂ, ਕਿਉਂਕਿ ਉੱਥੇ ਪਾਬੰਦੀ ਹੋ ਗਈ ਦੋਹਤੀ ਕੋਲੇ। ਹੁਣ ਪੈਸਾ ਨਹੀਂ ਇੱਕ।
ਹੁਣ ਅਸੀਂ ਕੱਲ ਬਲੌਗ ਪਾਤਾ, ਫਿਰ ਮਿਰਚਾਂ ਲੜ ਗਈਆਂ। ਨਹੀਂ ਜਾਂ ਤਾਂ ਫਿਰ ਬੰਦੇ ਕਹਿੰਦੇ ਹੁੰਦੇ ਨੇ ਬੋਲੋ ਨਾ, ਉਨੀ ਕੁ ਗੱਲ ਕਰੋ ਜਿੰਨੀ ਕੁ ਆਪਦੀ ਹੈਸੀਅਤ ਆ, ਹਨਾ?
ਫੋਟੋ ਦਿਖਾਉਣੀ ਆ ਮੈਂ। ਮੇਰੇ ਨਾਲ ਗੱਲ ਕਰਾ।
ਤੇ ਵੀ ਉਨੀ ਕੁ ਗੱਲ ਕਰੋ। ਜੇ ਹੁਣ ਮੈਂ ਅਸੀਂ ਲਿਖਤਾ, ਫਿਰ ਹੁਣ ਮਿਰਚਾਂ ਲੱਗਦੀਆਂ ਨੇ ਕਿ ਐਂ ਕਿਉਂ ਕਿਹਾ, ਮੇਰੀ ਬੇਇੱਜ਼ਤੀ ਹੈ ਇਹਦੇ ਵਿੱਚ। ਬੇਇੱਜ਼ਤੀ ਨਾ ਕਰਾ, ਤੈਨੂੰ ਕੌਣ ਕਹਿੰਦਾ ਵੀ ਤੂੰ ਸਾਡੇ ਬਾਰੇ ਦੱਸ ਵੀ ਤੈਂ ਸਾਨੂੰ ਘਰ ਲੈ ਕੇ ਦਿੱਤਾ। ਜੇ ਤੂੰ ਘਰ ਲੈਣ ਵਾਲਾ ਹੁੰਦਾ ਫਿਰ ਸਾਨੂੰ ਧੱਕੇ ਖਾਣ ਦੀ ਕੀ ਲੋੜ ਸੀ? ਬਣਾਇਆ ਪਿਆ ਹੁੰਦਾ ਘਰ ਪਹਿਲਾਂ, ਅੱਜ ਅਸੀਂ ਐਡੀ ਦੂਰ ਨਾ ਬੈਠੇ ਹੁੰਦੇ, ਆਪਦੇ ਬੱਚਿਆਂ ਨੂੰ ਛੱਡ ਕੇ ਇਹਨਾਂ ਦਾ ਪਿਓ ਐਡੀ ਦੂਰ ਨਾ ਬੈਠਾ ਹੁੰਦਾ ਜੇ ਤੇਰਾ ਘਰ ਬਣਾਇਆ ਹੁੰਦਾ, ਠੀਕ ਆ? ਅਸੀਂ ਤਾਂ ਧੱਕੇ ਖਾਂਦੇ ਫਿਰਦੇ ਆ ਦਿਨ ਰਾਤ, ਅਸੀਂ ਤਾਂ ਭੁੱਖਾਂ ਤੇਹਾਂ ਕੱਟਦੇ ਆ। ਇੱਕ ਟਾਈਮ ਰੋਟੀ ਖਾਂਦਾ ਮੇਰੇ ਘਰ ਵਾਲਾ, ਇਹ ਹਜੇ ਬੋਲਣ ਨੂੰ ਮਰਦਾ ਵੀ ਇਹਨੇ ਸਾਨੂੰ ਘਰ ਬਣਾ ਕੇ ਦਿੱਤਾ। ਤੈਨੂੰ ਕੀ ਪਤਾ ਵੀ ਅਸੀਂ ਕਿਵੇਂ ਬਣਾਇਆ, ਕਿਵੇਂ ਨਹੀਂ ਬਣਾਇਆ? ਤੂੰ ਤਾਂ ਤਮਾਸ਼ਾ ਦੇਖਣ ਵਾਲੇ 'ਚ ਖੜਾ ਸੀ ਜਦੋਂ ਅਸੀਂ ਘਰ ਲਿਆ ਸੀ, ਠੀਕ ਆ? ਉਦੋਂ ਤੇਰੇ ਵਰਗਾ ਤਾੜੀਆਂ ਮਾਰਦਾ ਹੁੰਦਾ ਸੀ ਵੀ ਇਹਨਾਂ ਦਾ ਬਿਆਨਾ ਵੀ ਮੁੜੂਗਾ, ਵੀ ਦੇਖੀ ਇਹ ਘਰ ਲੈ ਨਹੀਂ ਸਕਦੇ, ਵੀ ਇਹਨਾਂ ਦਾ ਬਿਆਨਾ ਵੀ ਮੁੜੂਗਾ। ਪਰ ਤੁਹਾਡੀ ਔਕਾਤ ਤੋਂ ਅਸੀਂ ਬਹੁਤ ਠੀਕ ਆ, ਵਧੀਆ ਗੇ। ਤਾੜੀਆਂ ਮਾਰਨ ਵਾਲੇ ਤਾੜੀਆਂ ਮਾਰਦੇ ਰਹਿ ਜਾਂਦੇ ਨੇ, ਤਮਾਸ਼ਾ ਦੇਖਣ ਵਾਲੇ ਤਮਾਸ਼ਾ ਦੇਖਦੇ ਰਹਿ ਜਾਂਦੇ ਨੇ। ਇੱਜ਼ਤ ਉਹ ਵਾਹਿਗੁਰੂ ਨੇ ਰੱਖਣੀ ਹੁੰਦੀ ਆ ਸਾਡੀ, ਉਹਨੇ ਇੱਜ਼ਤ ਰੱਖੀ ਆ, ਅਸੀਂ ਘਰ ਲੈ ਕੇ ਘਰ ਦੇ ਵਿੱਚ ਬਹਿ ਗਏ। ਪਰ ਤੂੰ ਕੋਈ ਕਸਰ ਨਹੀਂ ਛੱਡੀ। ਤੂੰ ਤਾਂ ਤਮਾਸ਼ਾ ਦੇਖਣ ਵਾਲੇ ਦੇ ਵਿੱਚ ਖੜਾ ਸੀ ਵੀ ਅੱਜ ਵੀ ਇਹਨਾਂ ਦਾ ਬਿਆਨਾ ਮੁੜੂ, ਅੱਜ ਵੀ ਬਿਆਨਾ ਮੁੜੂ।
ਇਹ ਤਾਂ ਐਂ ਕਰਦਾ ਸੀ।
ਹਜੇ ਉਲਟਾ ਬਦਨਾਮ ਕਰਦਾ ਕਿ ਮੈਂ ਘਰ ਲੈਤਾ। 22 ਰੁਪਈਆਂ ਦੀ ਤੇਰੀ ਔਕਾਤ ਨਹੀਂ, ਤੈਨੂੰ ਕੋਈ ਖੜਨ ਦਿੰਦਾ ਨਹੀਂ।
ਹਜੇ ਰਿਸ਼ਤੇਦਾਰ ਨਾ ਬੋਲੋ।
ਸਾਰੇ ਧੂਰੀ ਦੇ ਪੈਸੇ, ਸਾਰੇ ਧੂਰੀ ਵਾਲਿਆਂ ਦੇ ਤੈਨੇ ਪੈਸੇ ਦੇਣੇ ਨੇ, ਕੁਲਚੇ ਵਾਲਿਆਂ ਦੇ ਦੇਣੇ ਨੇ, ਸਬਜ਼ੀ ਵਾਲੇ ਦੇ ਦੇਣੇ ਨੇ, ਫਲਾਨੇ ਦੇ ਦੇਣੇ ਨੇ,
ਤਾਂ ਹੀ ਨਾ ਭੱਜਿਆ ਧੂਰੀ ਚੋਂ ਨਿਕਲਿਆ।
ਸਾਤੋਂ ਕੀ ਭੁੱਲਿਆ ਹੋਇਆ ਵੀ 100-100 ਰੁਪਈਆ ਵੀ ਲੋਕਾਂ ਦਾ ਦੇਣਾ, ਕਿਸੇ ਦੇ 80 ਦੇਣੇ ਨੇ, ਕਿਸੇ ਦਾ 100 ਰੁਪਈਆ ਦੇਣਾ। ਇਹ 22 ਲੱਖ ਦਾ ਘਰ ਲੈ ਦੂਗਾ ਸਾਨੂੰ? ਗੱਲਾਂ ਮਾਰਦਾ ਏਡਾ।
ਲੋਕਾਂ ਨੇ ਚੂੰਡ ਕੇ ਸੁੱਟਤਾ, ਹੁਣ ਮਰੇ ਕੁੱਤੇ ਵਾਂਗੂ। ਹੁਣ ਪਛਤਾਉਂਦਾ ਟਾਈਮ ਨੂੰ ਵੀ ਤੂੰ ਆਪਣੇ ਟੱਬਰ ਨੂੰ ਰੱਖ, ਟੱਬਰ ਨੂੰ ਤੂੰ ਇੰਨਾ ਮਾੜਾ ਕਰਤਾ। ਮੇਰੇ ਤਾਂ ਅੱਜ ਵੀ ਸਾਰੇ ਧੂਰੀ ਵਾਲੇ ਸੁਣਾਉਂਦੇ, ਕਹਿੰਦੇ ਤੂੰ ਉਹਨੂੰ ਕੇਰਾਂ ਲਿਆ, ਅਸੀਂ ਸਾਹਮਣੇ ਬੈਠ ਕੇ ਗੱਲ ਕਰਦੇ ਆਂ। ਮੈਂ ਤਾਂ ਕਹਿੰਦੀ ਵੀ ਕੋਈ ਗੱਲ ਨਹੀਂ, ਸਾਨੂੰ ਇੰਨਾ ਗੰਦ ਬਕਦਾ, ਮੈਂ ਕੀ ਕਰਾਂ ਹੁਣ ਇਹਨੂੰ?
ਜਦੋਂ ਅਗਲਾ ਕਰਨਾ ਹੀ ਨਹੀਂ ਚਾਹੁੰਦਾ, ਕੋਈ ਜ਼ਬਰਦਸਤੀ ਹੈ?
ਲੋਕਾਂ ਨੂੰ ਫਾੜ ਆ ਹੋ ਰਹੀ ਆ ਵੀ ਮੇਰੇ ਤਲਾਕ ਕਰਿਆ ਹੋਇਆ। ਮੇਰਾ ਤਾਂ ਕਹਿੰਦਾ ਪੁਲਿਸ 'ਚ, ਪੁਲਿਸ ਵਾਲੇ ਮੋਹਰ ਲਾ ਕੇ ਦਿੰਦੇ ਤੈਨੂੰ, ਫੇਰ ਪਤਾ ਲੱਗਦਾ। ਫਿਰ ਰਿਸ਼ਤੇਦਾਰ ਵੀ ਟੱਪਦੇ ਨੇ ਵੀ ਤੁਸੀਂ ਬਲੌਕਾਂ 'ਚ ਕਿਉਂ ਬੋਲਦੇ ਹੋ, ਜਦ ਬੁਲਵਾਉਂਦਾ ਇਹ ਤਾਂ।